ਸਾਡਾ ਕੰਮ ਜਿੰਨਾ ਵੀ ਵਰਕ, ਚਾਹੇ ਉਹ ਬੱਸਾਂ ਦਾ, ਚਾਹੇ ਉਹ ਕੋਈ ਬਿਲਡਿੰਗ ਦਾ, ਚਾਹੇ ਬੱਚੇ ਦੀ ਸਿਕਿਉਰਿਟੀ ਹੈ, ਉਹ ਸਾਰੇ ਸਾਡੀ ਜ਼ਿੰਮੇਵਾਰੀ। ਮੇਰੇ ਅੰਡਰ ਦੋ ਸਿਕਿਉਰਿਟੀ ਗਾਰਡ ਹੈ, ਜਿਹੜੇ ਗੇਟ ਤੇ ਕੋਈ ਵੀ ਐਂਟਰੀ, ਮਤਲਬ ਬੱਚਾ ਬਾਹਰ ਜਾਂਦਾ ਜਾਂ ਬੱਚੇ ਨੂੰ ਮਿਲਣ ਕੋਈ ਆਉਂਦਾ, ਤੇ ਬਿਨਾਂ ਸਬੂਤ ਤੋਂ ਅਸੀਂ ਨਾ ਕਿਸੇ ਨੂੰ ਬਾਹਰ ਜਾਣ ਦਿੰਦੇ ਹਾਂ, ਨਾ ਅੰਦਰ ਆਉਣ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਸਕੂਲਾਂ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਕੈਂਪਸ ਮੈਨੇਜਰ ਨਿਯੁਕਤ ਕੀਤੇ ਗਏ ਹਨ, ਉਹਨਾਂ ਦਾ ਸਕੂਲ ਦੇ ਪ੍ਰਬੰਧਨ ਦੇ ਵਿੱਚ ਬਹੁਤ ਹੀ ਸਹਿਯੋਗ ਹੈ। ਕੈਂਪਸ ਦੀ ਮੈਨੇਜਮੈਂਟ ਬਹੁਤ ਵਧੀਆ ਹੁੰਦੀ ਹੈ। ਜਿੱਥੇ ਵੀ ਕੋਈ ਇਨਫਰਾਸਟ੍ਰਕਚਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਕੋਈ ਬਿਲਡਿੰਗ ਦੀ ਨਵੀਂ ਉਸਾਰੀ ਚੱਲ ਰਹੀ ਹੁੰਦੀ ਹੈ ਜਾਂ ਰਿਪੇਅਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਤਾਂ ਕੈਂਪਸ ਮੈਨੇਜਰ ਦੀ ਦੇਖ ਰੇਖ ਦੇ ਵਿੱਚ ਉਹ ਕੰਮ ਬਹੁਤ ਵਧੀਆ ਨੇਪਰੇ ਚੜ੍ਹਦੇ ਹਨ। ਇਸ ਦੇ ਨਾਲ ਹੀ ਸਾਡੇ ਸਕੂਲ ਮੁਖੀਆਂ ਅਤੇ ਸਾਡੇ ਅਧਿਆਪਕ ਸਾਹਿਬਾਨਾਂ ਦਾ ਭਾਰ ਬਹੁਤ ਜ਼ਿਆਦਾ ਘਟਿਆ।
ਸਕੂਲਾਂ ਦੇ ਵਿੱਚ ਅਸੀਂ ਕੈਂਪਸ ਮੈਨੇਜਰ ਲਾਏ ਨੇ। ਹੈਡਮਾਸਟਰ ਦਾ ਧਿਆਨ ਪਾਣੀ ਦੀਆਂ ਟੂਟੀਆਂ ਵੱਲ ਨਹੀਂ ਹੋਣਾ ਚਾਹੀਦਾ ਵੀ ਟੂਟੀ ਨਹੀਂ ਚੱਲਦੀ, ਪੱਖਾ ਖਰਾਬ ਹੋ ਗਿਆ, ਫਿਊਜ਼ ਮੱਚ ਗਿਆ, ਬੱਲਬ ਫਿਊਜ਼ ਹੋ ਗਿਆ। ਉਹਦਾ ਧਿਆਨ ਸਿਰਫ ਸੁਪਰਵਿਜ਼ਨ ਪੜ੍ਹਾਈ ਦੀ, ਬਾਕੀ ਕੰਮ ਸਾਰਾ ਕੈਂਪਸ ਮੈਨੇਜਰ ਦਾ ਕੰਮ ਹੈ, ਉਹ ਆਪਣਾ ਦੇਖਦੇ ਰਹਿਣ।
ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ, ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜੋ ਪੰਜਾਬ ਸਰਕਾਰ ਉਪਰਾਲੇ ਕਰ ਰਹੀ ਹੈ, ਉਹਨਾਂ ਬਾਰੇ ਵੀ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਦੱਸਿਆ। ਸੋ ਅਸੀਂ ਦੇਖ ਰਹੇ ਹਾਂ ਕਿ ਸਾਡੀ ਪੰਜਾਬ ਪੁਲਿਸ ਦੀ ਇਹ ਟੁਕੜੀ ASI Harjinder Singh ਦੀ ਅਗਵਾਈ ਦੇ ਵਿੱਚ ਇਹ ਸੰਗਰੂਰ ਪੁਲਿਸ ਦੀ ਟੁਕੜੀ ਮੰਚ ਦੇ ਅੱਗੋਂ ਤੋਂ ਗੁਜ਼ਰ ਰਹੀ ਹੈ। ਉਹਨਾਂ ਦੀ ਉਸ ਤੋਂ ਬਾਅਦ ASI Gurmel Singh ਦੀ ਅਗਵਾਈ ਦੇ ਵਿੱਚ ਇਹ ਵੀ ਸੰਗਰੂਰ ਪੁਲਿਸ ਦੀ ਸਾਡੀ ਟੁਕੜੀ ਹੈ ਬਹਾਦਰ ਨੌਜਵਾਨਾਂ ਦੀ। ਹੈੱਡ ਕਾਂਸਟੇਬਲ ਹਰਜਿੰਦਰਪਾਲ ਕੌਰ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਡੀਆਂ ਬਹਾਦਰ ਕੁੜੀਆਂ ਸੰਗਰੂਰ ਪੁਲਿਸ ਦੀਆਂ, ਉਹ ਵੀ ਮੰਚ ਦੇ ਅੱਗੇ ਤੋਂ ਰਾਸ਼ਟਰੀ ਝੰਡੇ ਨੂੰ ਸਲਾਮੀ ਦਿੰਦੀਆਂ ਅੱਗੇ ਨੂੰ ਵਧ ਰਹੀਆਂ ਨੇ। ਕੰਪਨੀ ਕਮਾਂਡਰ ਜਗਤਾਰ ਸਿੰਘ ਦੀ ਅਗਵਾਈ ਦੇ ਵਿੱਚ ਇਹ ਸਾਡੇ ਪੰਜਾਬ ਹੋਮ ਗਾਰਡਸ ਦੇ ਜਵਾਨ ਨੇ। ਤੇ ਹੁਣ ਗੱਲ ਕਰੀਏ ਕਿ ਸਾਡੇ ਉਹਨਾਂ ਬੱਚਿਆਂ ਦੀ ਜਿਨ੍ਹਾਂ ਨੇ ਸਾਡੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਨ ਦੀ ਜ਼ਿੰਮੇਵਾਰੀ ਆਪਣੇ ਸਿਰ ਲੈਣੀ ਹੈ। ਗਵਰਨਮੈਂਟ ਰਣਬੀਰ ਕਾਲਜ ਦੀ ਖੁਸ਼ਦੀਪ ਕੌਰ ਦੀ ਅਗਵਾਈ ਦੇ ਵਿੱਚ ਇਹ NCC ਦੀਆਂ ਕੈਡਿਟਸ। ਇਸ ਤੋਂ ਬਾਅਦ ਜਿਹੜੇ ਸਕਾਊਟਸ ਨੇ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸ਼ੇਰੋਂ ਅਤੇ ਨਮੋਲ ਦੇ।
ਭਰਿਆ ਸਤਿ ਸ਼੍ਰੀ ਅਕਾਲ ਤੇ 79ਵੇਂ ਇੰਡੀਪੈਂਡੈਂਸ ਡੇ ਤੇ ਸਾਰਿਆਂ ਨੂੰ ਵਧਾਈਆਂ, ਤੁਹਾਨੂੰ ਵੀ, ਪ੍ਰੈਸ ਦੇ ਭਰਾਵਾਂ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਵੀ। ਮੈਨੂੰ ਬੜਾ ਚੰਗਾ ਲੱਗਿਆ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੇ ਸ਼ਹਿਰ 'ਚ ਆ ਕੇ, ਸੰਗਰੂਰ ਵਿੱਚ ਬਹੁਤ ਪਿਆਰ ਮਿਲਿਆ। ਬੱਚਿਆਂ ਨੇ ਜਿਹੜਾ ਪਰਫਾਰਮ ਕੀਤਾ, ਬਹੁਤ ਚੰਗਾ ਕੀਤਾ। ਜਿਹੜੀ ਪਰੇਡ ਹੋਈ, ਬੜੀ ਵਧੀਆ ਹੋਈ। ਔਰ ਮੈਂ ਦੇਖ ਰਿਹਾ ਕਿ ਜਿੱਦਾਂ ਕਿ ਪੂਰਾ ਸੂਬਾ ਤਰੱਕੀ ਕਰ ਰਿਹਾ, ਸੰਗਰੂਰ ਵੀ ਬੜੀ ਤਰੱਕੀ ਕਰ ਰਿਹਾ। ਕੋਈ 2300 ਕਰੋੜ ਦੇ ਆਸ-ਪਾਸ ਦੇ ਗ੍ਰਾਂਟ ਸੰਗਰੂਰ ਨੂੰ ਦਿੱਤੇ ਜਾ ਚੁੱਕੇ ਪਿਛਲੇ 3 ਸਾਲਾਂ 'ਚ। ਇਹਦੇ ਵਿੱਚ ਪੇਂਡੂ ਇਲਾਕਿਆਂ ਵਿੱਚ, ਸਪੈਸ਼ਲੀ ਖੇਤਾਂ 'ਚ, ਸਾਰੇ ਖੇਤਾਂ ਵਿੱਚ ਕਨਾਲਾਂ ਠੀਕ ਕਰਕੇ ਤੇ ਪਾਣੀ ਪਹੁੰਚਾਇਆ ਜਾ ਰਿਹਾ ਔਰ ਸ਼ਹਿਰ ਵੀ ਤਰੱਕੀ ਕਰ ਰਿਹਾ। ਮੈਨੂੰ ਬਹੁਤ ਖੁਸ਼ੀ ਹੈ। ਬਾਕੀ ਨਸ਼ਿਆਂ ਵਿਰੁੱਧ ਜਿਹੜੀ ਸਿੱਖਿਆ ਕ੍ਰਾਂਤੀ ਹੈ, ਇੰਡਸਟਰੀ ਲਈ ਜਿੰਨਾ ਅਸੀਂ ਕਰ ਸਕਦੇ ਹਾਂ ਕੀਤਾ ਔਰ ਹੋਰ ਵੀ ਕਰਾਂਗੇ। 1,10,000 ਕਰੋੜ ਪਿਛਲੇ 3 ਸਾਲਾਂ ਵਿੱਚ ਇੰਡਸਟਰੀ ਵਿੱਚ ਇਨਵੈਸਟਮੈਂਟ ਹੋ ਚੁੱਕੀ। 4.5 ਲੱਖ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ। ਔਰ ਇਹ ਪੰਜਾਬ ਹੁਣ ਜਿੰਨੀ ਇਸ ਵੇਲੇ ਤਰੱਕੀ ਤੇ ਹੈ, ਮੈਨੂੰ ਨਹੀਂ ਲੱਗਦਾ ਮੈਂ ਆਪਣੀ ਲਾਈਫ 'ਚ ਕਦੀ ਇੱਦਾਂ ਦਾ ਦੇਖਿਆ। ਇਹੋ ਜਿਹੇ ਕੰਮ ਇਸ ਸਰਕਾਰ ਨੇ ਕੀਤੇ ਹੈ ਜਿਹੜੇ ਕੋਈ 40 ਸਾਲ ਤੋਂ ਨਹੀਂ ਹੋਏ ਸੀ, 50 ਸਾਲ ਤੋਂ ਨਹੀਂ ਹੋਏ ਸੀ, 30 ਸਾਲ ਤੋਂ ਨਹੀਂ ਹੋਏ ਸੀਗੇ। ਉਹ ਕੰਮ ਇਸ ਸਰਕਾਰ ਨੇ ਆ ਕੇ ਮੁਕੰਮਲ ਕੀਤੇ ਹੈ।
ਨਵਾਂ ਕੀ ਪ੍ਰੋਜੈਕਟ ਲੈ ਕੇ ਆ ਰਹੀ ਹੈ? ਕੋਈ ਇੰਡਸਟਰੀ ਲਾ ਰਹੀ ਹੈ ਪੰਜਾਬ ਦੇ ਵਿੱਚ?
ਇੰਡਸਟਰੀ 'ਚ ਮੈਂ ਤੁਹਾਨੂੰ ਦੱਸਿਆ ਜੀ, 1,10,000 ਕਰੋੜ ਦੀ ਲਾਗਤ ਆ ਚੁੱਕੀ ਹੈ। ਮੈਂ ਇੱਕ ਮਹੀਨਾ ਹੋਇਆ ਹਲੇ ਆਏ, 6,000 ਕਰੋੜ ਦੀਆਂ ਹੋਰ ਇਨਵੈਸਟਮੈਂਟਾਂ ਪ੍ਰੋਮਿਸ ਹੋ ਚੁੱਕੀਆਂ। ਉਹਨਾਂ ਦੀ ਡਿਟੇਲ ਅਸੀਂ ਤੁਹਾਨੂੰ 5-7 ਦਿਨਾਂ 'ਚ ਦੇ ਦਾਂਗੇ। ਔਰ ਹੁਣ ਅਸੀਂ ਇੱਕ ਪੰਜਾਬ ਇਨਵੈਸਟ ਸਮਿਟ ਵੀ ਕਰਨ ਜਾ ਰਹੇ ਹਾਂ ਮਾਰਚ 'ਚ, ਜਿੱਥੇ ਕਿ ਦੇਸ਼, ਸਾਡੇ ਸੂਬੇ ਤੋਂ, ਦੇਸ਼ ਤੋਂ ਤੇ ਬਾਹਰੋਂ ਵੀ ਇਨਵੈਸਟਰ ਆਉਣਗੇ। ਔਰ ਦੂਜੀ ਗੱਲ, ਅਸੀਂ ਰੋਡ ਸ਼ੋਅ ਜਗ੍ਹਾ ਜਗ੍ਹਾ ਕਰਨ ਜਾ ਰਹੇ ਹਾਂ, ਪੰਜਾਬ 'ਚ ਵੀ ਤੇ ਪੰਜਾਬ ਤੋਂ ਬਾਹਰ ਵੀ।
ਤੇ ਜਿਸ ਤਰ੍ਹਾਂ ਅੱਜ ਆਜ਼ਾਦੀ ਦਿਹਾੜਾ ਮਨਾਇਆ ਤੇ ਪੰਜਾਬ ਦੇ ਵਿੱਚ ਜਿਹੜੇ ਨੌਕਰੀਆਂ ਮੰਗ ਰਹੇ ਸੀ ਨੌਜਵਾਨ, ਉਹਨਾਂ ਨੂੰ ਅੱਜ ਡਿਟੇਨ ਕੀਤਾ ਗਿਆ, ਉਹਨਾਂ ਦੀ ਆਜ਼ਾਦੀ ਦੇ ਬਾਰੇ ਕੀ ਸੋਚਦੇ?
ਨਹੀਂ, ਮੈਨੂੰ ਇਸ ਖਬਰ ਬਾਰੇ ਨਹੀਂ ਪਤਾ, ਕਿੱਥੇ ਡਿਟੇਨ ਕੀਤਾ ਗਿਆ?
ਅਹਿਮਦਗੜ੍ਹ ਥਾਣੇ ਦੇ ਵਿੱਚ।
ਪੂਰੇ ਪੰਜਾਬ 'ਚ ਕੀਤਾ ਗਿਆ ਜੀ, ਇਕੱਲੇ ਸੰਗਰੂਰ 'ਚ ਕੀ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਬੇਰੁਜ਼ਗਾਰ ਸੀਗੇ।
ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰੋਟੈਸਟ ਹੱਕੀ ਮੰਗਾਂ ਜਿਨ੍ਹਾਂ ਨਾਲ ਸਰਕਾਰ ਨੇ ਵਾਅਦੇ ਕੀਤੇ ਹੋਏ।
ਨਹੀਂ, ਜੋ ਵਾਅਦੇ ਸਰਕਾਰ ਨੇ ਕੀਤੇ ਹੈ ਸਾਰੇ ਪੂਰੇ ਹੋਣਗੇ। ਜੇ ਕੋਈ ਕਿਸੇ ਦਾ ਵੀ ਰੋਸ਼ ਹੈਗਾ, ਉਹਦਾ ਪ੍ਰਗਟ ਕਰਨ ਦਾ ਤਰੀਕਾ ਹੈਗਾ, ਸਾਡੇ ਕੋਲ ਆਉਣ, ਸਾਨੂੰ ਆਪਣੀਆਂ ਮੰਗਾਂ ਦੇਣ। ਅਸੀਂ ਸਾਰੇ ਜਿਹੜੇ ਉਹਨਾਂ ਦੀਆਂ ਮੰਗਾਂ, ਚਾਹੇ ਵਾਅਦੇ ਕੀਤੇ ਸੀ ਚਾਹੇ ਨਹੀਂ ਕੀਤੇ ਸੀ, ਕੋਸ਼ਿਸ਼ ਕਰਕੇ ਸਾਰੀਆਂ ਪੂਰੀਆਂ ਕਰਾਂਗੇ।
ਜਿਸ ਤਰ੍ਹਾਂ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਮੰਤਰੀ, ਲੱਗਦਾ ਕਿ ਆਜ਼ਾਦੀ ਆਈ ਹੈ? ਕਿਉਂਕਿ ਜੇ ਬੰਦੇ ਨੂੰ ਤੁਸੀਂ ਗੱਲ ਹੀ ਨਹੀਂ ਰੱਖਣ ਦੇ ਰਹੇ ਤੇ ਕਿ ਆਜ਼ਾਦੀ ਕਿਵੇਂ ਕਹਿ ਸਕਦੇ ਕਿ ਆਜ਼ਾਦੀ ਆਈ ਹੈ?
ਦੇਖੋ ਅੱਜ
ਆਜ਼ਾਦੀ ਦਾ ਮੀਨਿੰਗ ਕੀ ਰਹਿ ਗਿਆ?
ਦੇਖੋ, ਆਜ਼ਾਦੀ ਤੇ ਦੋ ਚੀਜ਼ਾਂ ਹੁੰਦੀਆਂ। ਇੱਕ ਹੁੰਦਾ ਆਜ਼ਾਦੀ ਆਪਾਂ ਮਨਾਉਣੀ, ਜਿੱਦਾਂ ਆਪਾਂ ਇੱਥੇ ਕਰ ਰਹੇ ਹਾਂ, ਸਾਰੇ ਜ਼ਿਲ੍ਹਿਆਂ 'ਚ ਮਨਾਈ ਜਾ ਰਹੇ ਹਾਂ।
ਇੱਕ ਇਹ ਵੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਕਿ ਬੜਾ ਸੈਂਸਿਟਿਵ ਜਿਹਾ ਦਿਨ ਹੁੰਦਾ, ਕੋਈ ਲਾਅ ਐਂਡ ਆਰਡਰ the problem ਨਾ ਹੋਵੇ। ਇਹ ਦੇਖੋ, ਇਹ ਪੁਲਿਸ ਫੋਰਸ ਨੇ ਡਿਸੀਜਨ ਲੈਣੇ ਹੁੰਦੇ ਆ, ਲਾਅ ਐਂਡ ਆਰਡਰ ਨੇ ਡਿਸੀਜਨ ਲੈਣੇ ਹੁੰਦੇ। ਸੋ ਉਹਨਾਂ ਨੂੰ ਲੱਗਦਾ ਹੋਣਾ ਵੀ ਕੋਈ ਹਾਲਾਤ ਖਰਾਬ ਨਾ ਹੋਣ, ਇਸ ਕਰਕੇ ਕੋਈ ਸਖਤੀ ਕੀਤੀ ਹੋਣੀ।
ਜਿਸ ਤਰ੍ਹਾਂ ਪਹਿਲਾਂ ਐਲਾਨ ਕੀਤੇ ਜਾਂਦੇ ਸੀ ਕਿ ਅਸੀਂ ਮਿਲਾਂਗੇ, ਪਰ ਹੁਣ ਮਿਲਿਆ ਨਹੀਂ ਜਾਂਦਾ।
ਬਸ ਠੀਕ।